16/4 2025 ਨੂੰ ਗੁਰਜਿੰਦਰ ਸਿੰਘ ਨਾਮ ਦੇ ਇਸ ਗੋਰਾ ਮਿਸਿੰਗ ਹੋਇਆ ਸੀਗਾ ਜਿਹਦੇ ਸਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਜੇਗਾ ਤੇ ਉੱਤੇ 21/4 ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਕਰਨ ਤੋਂ ਬਾਅਦ ਦਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਝ ਰਿਸੋਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਜਿਹੜੇ ਦੋ ਲੜਕੇ ਬੰਟੀ ਔਰ ਗਗਨ ਇਹਨਾਂ ਨੂੰ ਅਰੈਸਟ ਕੀਤਾ ਤੇ ਜਿੰਨਾ ਕੋਈ ਮੁੰਕੇ ਕਲੀਅਰ ਹੋਇਆ ਵੀ ਉਹ 16 ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ दारू वगैरह ਪੀ ਰਹੇ ਸੀਗੇ ਤੇ ਰੋਲਵਰ ਨਾਲ ਇੱਕ ਐਸੇ ਹੀ ਗੁਆ ਸਿੰਘ ਉਹਦਾ ਰੋਲਵਰ ਸੀ ਤੇ ਹਸੇ ਮਖੌਲ ਦੇ ਰੋਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿਸ ਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਿੰਦਰ ਸਿੰਘ ਗੋਰੇ ਦੇ ਗੋਲੀ ਲੱਗੀ ਉਹਦੀ ਡੈਥ ਹੋ ਗਈ ਤੋ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰਸ ਪਾ ਕੇ ਅੱਗੇ ਨਹਿਰ ਤੇ ਸੋਟਾਏ। ਸੰਭਰਾਲੇ ਤੋਂ ਅੱਗੇ ਮਰੰਡੇ ਵਾਲੀ ਸਾਈਡ ਨੂੰ ਨਹਿਰ ਤੇ ਸੋਟਾਏ। ਜਿਸ ਤੇ ਹੁਣ ਜਦੋਂ ਇਹ ਸਾਰਾ ਕੇਸ ਟ੍ਰੇਸ ਹੋਇਆ ਤੇ ਉਹਨੂੰ ਉੱਥੋਂ ਵੀ ਕਾਇਆਪ ਕੀਤਾ ਗਿਆ। ਉੱਥੋਂ ਦੇ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਮਾਰਟਮ ਕਰਵਾ ਕੇ ਦਸ ਸ਼ਕਾਰ ਕਰ ਦਿੱਤਾ ਸੀਗਾ। ਉਹਦੀ ਉਹ ਪੋਸਟ ਮਾਰਡਮ ਰਿਪੋਰਟ ਉਥੋਂ ਅਸਲ ਕੀਤੀ ਗਈ ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇਜੀ ਦੇ ਵਿੱਚ ਕਤਲ ਦਾ ਮਕਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਜਿਹੜਾ ਦੂਆ ਦੂਆ ਸੀਗਾ ਜੀ ਸਰ ਉਹਨੇ ਆਈਐਸਆਈ ਉਹਨੇ ਫਾਇਰ ਕਿੰਨਾ ਕੀਤਾ ਵਾ ਇਸ ਤੋਂ ਲਗਾ ਫਾਇਰ ਜਿਹੜਾ ਰਵਲਵਰ ਉਹਦਾ ਸੀਗਾ ਰਵਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਔਰ ਜਿਹੜਾ ਇੱਥੇ ਬੰਟੀ ਨਾਮ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਨੇ ਇਨਕੁਆਇਰ ਕੀਤਾ ਸੀ ਤੇ ਉਹਦੇ ਫਾਇਰ ਕਰਨ ਦੇ ਵਿੱਚ ਸੀ ਉਹ ਗੋਲੀ ਜਿਹੜੀ ਹੈਗੀ ਆ ਉਹ ਬੋਰੇ ਨੂੰ ਲੱਗਦੀ ਸਰਕਾਰੀ ਕਿਸਮ ਦੀ ਨਹੀਂ ਇਹਦਾ ਆਪਣਾ ਪ੍ਰਾਈਵੇਟ ਲਿਸੈਂਸੀ ਵੈਪਨ ਹੈ ਇਹਦਾ ਮੇਟੇ ਕੋਈ ਉਮਰ ਨਹੀਂ ਸੀ ਉਹਦੇ ਉਮਰ ਬਤਾ ਲਈ 40 ਬਤਾ ਲਈ ਇੱਕ ਸਾਲ ਦੇ ਇਹਦੇ ਵੀ ਜਿਹਾ ਇੱਕ 50 52 ਸਾਲ ਦਾ ਸਾਹਵਦੇ ਨੀਅਰਪੋਰਟ ਹੈਗੀ ਹੈ ਇੱਕ ਦੀ ਉਮਰ 45 ਸਾਲ ਦੂਸਰੇ ਦੋ ਜਣੇ ਕਿਉਂ 50 ਦੇ ਨੀਰ ਇਹਦੇ ਰੈਸਕੂ ਤੇ ਇਨਫੋਰਮੇਸ਼ਨ ਤੇ ਰੈਸਕੂ ਕੀਤਾ ਸੀਗੇ ਉਥੇ ਲੋਕਲੀ ਰੈਸਕੂ ਕੀਤਾ ਅਪਸ ਵਿੱਚ ਦੋਸਤੀ ਸੀ ਇੱਕ ਦੂਜੇ ਨੂੰ ਜਾਣਦੇ ਸੀਗੇ ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈ ਇਹ ਵੀ ਇਹਨਾਂ ਨੂੰ ਜਿਹੇ ਇਨਸੀਡੈਂਟ ਬਾਰੇ ਦੱਸਣਾ ਚਾਹੀਦਾ ਸੀ ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ ਇਹਨੂੰ ਹਾਈਡ ਕੀਤਾ ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਯੂਨੀਵਰਸਿਟੀ ਕੀਤਾ ਜਾ ਰਿਹਾ ਕੋਈ ਪਹਿਲਾਂ ਵੀ ਮਾਮਲੇ ਦੱਸਦੇ ਦਾ ਕੁਝ ਨਹੀਂ ਹੋਇਆ ਪਹਿਲੇ ਇਹ ਤਾਂ ਮਰਡਰ ਹੈ ਦੇ ਵਿੱਚ ਕੋਈ ਕੋਈ ਚੋਰੀ ਤਾਂ ਹੈ ਨਹੀਂ ਜੋ ਦੇ ਵਿੱਚ ਪਹਿਲੇ ਮਾਮਲੇ ਦੇ ਸਕੂਪ ਨਹੀਂ ਕੁਝ ਆਉਂ ਗਿਆ ਮੈਨੂੰ ਤਾਂ ਜਸ ਚਲੇ ਦਾ ਮਰਡਰ ਕੇਸ ਦੇ ਵਿੱਚ ਅਨਵੈਸਟਿਗੇਟ ਕੀਤਾ ਜਾ ਰਿਹਾ